ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
12 ਮਾਹਾ ਸਾਡੇ ਦੇਸੀ ਸੰਮਤ ਦੇ ਜੋ ਚੇਤ ਤੋਂ ਲੈ ਕੇ ਫੱਗਣ ਤੱਕ 12 ਮਹੀਨੇ ਨੇ, ਇਹਨਾਂ 12 ਮਹੀਨਿਆਂ ਦੇ ਨਾਵਾਂ ਰਾਹੀਂ ਸਤਿਗੁਰੂ ਗਰੀਬ ਨਵਾਜ ਜੀ ਨੇ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਤੱਕ ਜੋ ਸਤਿਗੁਰੂ ਗਰੀਬ ਨਵਾਜ ਜੀ ਨੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕੀਤਾ, ਜੋ ਸੇਧ ਬਖਸ਼ਿਸ਼ ਕੀਤੀ ਹੈ, ਜਿੰਨੇ ਬ੍ਰਾਹਮਣੀ ਕਰਮ ਧਰਮ ਸਨ ਉਹਨਾਂ ਵਿੱਚੋਂ ਆਪਣੇ ਸਿੱਖਾਂ ਨੂੰ ਸਤਿਗੁਰਾਂ ਨੇ ਬਾਹਰ ਕੱਢਿਆ। ਆਪਾਂ ਸਾਰਾ ਜੇ ਇਤਿਹਾਸ ਵਿਚਾਰੀਏ ਲੰਬੇਰਾ ਸਮਾਂ ਲੱਗੇਗਾ। ਸਤਿਗੁਰੂ ਗਰੀਬ ਨਵਾਜ ਜੀ ਨੇ ਬ੍ਰਾਹਮਣੀ ਰਹੁ ਰੀਤਾਂ ਵਿੱਚੋਂ ਆਪਣੇ ਸਿੱਖਾਂ ਨੂੰ ਕੱਢ ਕੇ ਸਿੱਧਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਨਾਤਾ ਜੋੜਿਆ ਹੈ। ਸੋ ਸਤਿਗੁਰੂ ਅਰਜਨ ਦੇਵ ਸਾਹਿਬ ਦੇ ਹਜ਼ੂਰੀ ਵਿੱਚ ਇੱਕ ਵਿਦਵਾਨ ਪੰਡਤ ਆਇਆ ਅੰਮ੍ਰਿਤਸਰ ਵਿਖੇ, ਆ ਕੇ ਬੇਨਤੀ ਕਰਦਾ ਕਿ ਮਹਾਰਾਜ, ਅੱਗੇ ਤਾਂ ਲੋਕਾਂ ਦੇ ਕੋਈ ਬੱਚਾ ਪੈਦਾ ਹੁੰਦਾ ਸੀ, ਕੋਈ ਵਿਆਹ ਸ਼ਾਦੀ ਹੁੰਦੀ ਸੀ, ਕੋਈ ਇਸੇ ਤਰ੍ਹਾਂ ਮਰਨੇ ਪਰਨੇ ਖੁਸ਼ੀ ਗਮੀ ਦੇ ਮੌਕੇ ਤੇ ਲੋਕ ਸਾਡੇ ਕੋਲੋਂ ਪੂਜਾ ਪਾਠ ਕਰਾਇਆ ਕਰਦੇ, ਵੇਦਾਂ ਸ਼ਾਸਤਰਾਂ ਦੇ ਮੰਤਰ ਪੜ੍ਹਵਾਇਆ ਕਰਦੇ ਸਨ ਤੇ ਉਹਦੇ ਬਦਲੇ ਸਾਨੂੰ ਧਨ ਦੌਲਤ ਮਿਲ ਜਾਇਆ ਕਰਦੀ ਸੀ, ਸਾਡਾ ਗੁਜ਼ਾਰਾ ਵਧੀਆ ਚੱਲਦਾ ਸੀ। ਹੁਣ ਜਦੋਂ ਕਿ ਆਪ ਜੀ ਨੇ ਸਾਰੇ ਕਰਮ ਜਿਹੜੇ ਨੇ ਵਰਜ ਦਿੱਤੇ ਨੇ, ਆਪ ਜੀ ਦੇ ਸਿੱਖ ਸਾਡੇ ਕੋਲ ਨਹੀਂ ਆਉਂਦੇ, ਸਾਨੂੰ ਨਹੀਂ ਸੱਦਦੇ, ਤੇ ਮਹਾਰਾਜ ਇਉਂ ਸਾਡੀ ਰੋਜੀ ਰੋਟੀ ਜਿਹੜੀ ਖਤਮ ਹੋ ਚੁੱਕੀ ਹੈ। ਗੁਰੂ ਗਰੀਬ ਨਵਾਜ ਜੀ, ਉਹ ਹੋਰ ਕੋਈ ਕੰਮ ਕਰਨਾ ਆਪਾਂ ਜਾਣਦੇ ਨਹੀਂ, ਆਪਣੀ ਪੜ੍ਹੀ ਹੋਈ ਵਿੱਦਿਆ ਦੇ ਸਿਰ ਤੋਂ ਹੀ ਉਪਜੀਵਕਾ ਆਪਾਂ ਕਮਾਉਂਦੇ ਸਾਂ, ਉਹ ਖਤਮ ਹੋ ਗਈ ਆ, ਆਪਾਂ ਕੀ ਕਰੀਏ, ਕਿੱਧਰ ਜਾਈਏ? ਸਤਿਗੁਰੂ ਫਰਮਾਉਂਦੇ ਨੇ, ਪੰਡਤ ਜੀ ਕੀ ਚਾਹੁੰਦੇ ਹੋ? ਪੰਡਤ ਬੇਨਤੀ ਕਰਨ ਲੱਗਾ ਕਿ ਮਹਾਰਾਜ, ਆਪ ਜੀ ਦੇ ਦੀਵਾਨ ਵਿੱਚ ਮੈਨੂੰ ਮਹਾਰਾਜ ਕਥਾ ਕਰਨ ਦਾ ਮੌਕਾ ਦੇ ਦਿਓ, ਮੈਂ ਵੇਦਾਂ ਸ਼ਾਸਤਰਾਂ ਦੀ ਕਥਾ ਸੁਣਾਇਆ ਕਰਾਂ ਤੇ ਕੁਝ ਸੰਗਤਾਂ ਮੈਨੂੰ ਕਥਾ ਭੇਟ ਮਾਇਆ ਅਰਪਣ ਕਰ ਦਿਆ ਕਰਨਗੀਆਂ, ਉਹਦੇ ਨਾਲ ਮੇਰਾ ਗੁਜ਼ਾਰਾ ਚੱਲ ਜਾਵੇਗਾ। ਸਤਿਗੁਰੂ ਸਦਾ ਦਿਆਲੂ ਨੇ, ਤਰਸ ਕਰਦੇ ਨੇ। ਨਾਲੇ ਇਹ ਵਿਚਾਰ ਕਰਕੇ ਕਿ ਜਿੰਨਾ ਚਿਰ ਅਨ ਮਤਾਂ ਨੂੰ ਵਾਚੀਏ ਨਾ, ਓਨਾ ਚਿਰ ਆਪਣੇ ਮਤ ਦੀ, ਆਪਣੇ ਧਰਮ ਦੀ ਵਡਿਆਈ ਦਾ ਪਤਾ ਨਹੀਂ ਲੱਗਦਾ। ਕਿੰਨਾ ਗੱਲਾਂ ਕਰਕੇ ਸਾਡਾ ਧਰਮ ਵਿਸ਼ੇਸ਼ ਹੈ। ਗੁਰਸਿੱਖਾਂ ਨੂੰ ਇਹ ਜਾਣਕਾਰੀ ਦੇਣ ਲਈ ਤੇ ਨਾਲੇ ਪੰਡਤ ਦੀ ਬੇਨਤੀ ਪ੍ਰਵਾਨ ਕਰਦਿਆਂ ਸਤਿਗੁਰਾਂ ਨੇ ਆਗਿਆ ਦੇ ਦਿੱਤੀ। ਹਰ ਮਹੀਨੇ ਵਾਲੇ ਦਿਨ, ਭਾਵ ਕਿ ਸੰਗਰਾਂਦ ਵਾਲੇ ਦਿਨ ਪੰਡਤ ਆਇਆ ਕਰੇ ਤੇ ਉਸ ਮਹੀਨੇ ਦਾ ਜਿਹੜਾ ਫਲਾਦੇਸ਼ ਹੈ ਉਹ ਕਥਾ ਸੁਣਾਇਆ ਕਰੇ। ਸਿੱਖ ਸੰਗਤਾਂ ਖੁੱਲ੍ਹੇ ਦਿਲ ਨਾਲ ਮਾਇਆ ਅਰਪਣ ਕਰ ਦਿਆ ਕਰਨ, ਪੰਡਤ ਹੋਰਾਂ ਦਾ ਗੁਜ਼ਾਰਾ ਵਧੀਆ ਚੱਲਿਆ ਤੇ ਇਉਂ ਅਮੀਰੀ ਵੀ ਆ ਗਈ। ਪਰ ਉਹ ਜਿਹੜਾ ਪੰਡਤਪੁਣਾ ਬ੍ਰਾਹਮਣਪੁਣਾ ਸੀ, ਹੁਣ ਉਹ ਮਨ ਵਿੱਚ ਜਾਗ ਗਿਆ। ਗੁਰੂ ਮਹਾਰਾਜ ਦਾ ਦੀਵਾਨ ਸਜਿਆ ਹੋਇਆ ਮੰਜੀ ਸਾਹਿਬ ਦੇ ਅਸਥਾਨ ਤੇ, ਜੋ ਦੀਵਾਨ ਹਾਲ ਮੰਜੀ ਸਾਹਿਬ ਹੈ, ਗੁਰੂ ਕਾ ਪਾਵਨ ਅਸਥਾਨ, ਜਿੱਥੋਂ ਰੋਜ਼ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਆਏ ਸ੍ਰੀ ਮੁਖਵਾਕ ਦੀ ਕਥਾ ਸਰਵਣ ਕਰਦੇ ਹਾਂ। ਜੇ ਉੱਥੇ ਦਰਸ਼ਨ ਦਿਦਾਰੇ ਕਰਨ ਵਾਸਤੇ ਜਾਈਏ, ਬਾਹਰਲੇ ਰਾਹ ਤੋਂ ਜਦੋਂ ਚਰਨ ਗੰਗਾ ਤੋਂ ਲੰਘ ਕੇ ਅੰਦਰ ਨੂੰ ਜਾਣ ਲੱਗੀਏ ਤਾਂ ਸੱਜੇ ਹੱਥ ਆਪਾਂ ਵੇਖੀਏ ਸੰਗਮਰਮਰ ਦੀ ਇੱਕ ਪਾਲਕੀ ਸਾਹਿਬ ਬਣੀ ਹੋਈ ਹੈ।
ਅਸਲ ਵਿੱਚ ਮੰਜੀ ਸਾਹਿਬ ਉਸ ਅਸਥਾਨ ਦਾ ਨਾਮ ਹੈ। ਉਹ ਨਾਮ ਤਾਂ ਪਿਆ ਕਿਉਂਕਿ ਅੰਮ੍ਰਿਤ ਵੇਲੇ ਦੇ ਦੀਵਾਨ ਤੋਂ ਉਪਰੰਤ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਬਾਹਰ ਆ ਕੇ ਸਤਿਗੁਰੂ ਜੀ ਇੱਥੇ ਦੀਵਾਨ ਸਜਾਇਆ ਕਰਦੇ ਸਨ। ਬਾਗ ਬਣਿਆ ਹੁੰਦਾ ਸੀ ਜਿਸ ਨੂੰ ਗੁਰੂ ਕਾ ਬਾਗ ਕਿਹਾ ਜਾਂਦਾ ਸੀ। ਹੁਣ ਉਸ ਬਾਗ ਨੂੰ ਨਵੇਂ ਸਿਰੇ ਤੋਂ ਨਵੀਂ ਦਿੱਖ ਦੇਣ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਉੱਥੇ ਸੇਵਾ ਚੱਲ ਰਹੀ ਹੈ। ਉੱਥੇ ਆ ਕੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ, ਗੁਰੂ ਕਾ ਮੰਜਾ ਉੱਥੇ ਲੱਗਦਾ ਸੀ। ਤੇ ਕਿਉਂਕਿ ਭਾਰੀ ਗਿਣਤੀ ਵਿੱਚ ਸੰਗਤਾਂ ਆ ਕੇ ਗੁਰਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰਦੀਆਂ, ਬਚਨ ਬਿਲਾਸ ਕਰਦੀਆਂ, ਤਾਂ ਸਤਿਗੁਰੂ ਜੀ ਇੱਥੇ ਦੀਵਾਨ ਸਜਾਉਂਦੇ ਸਨ। ਉਸ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ ਨਾਮ ਤੇ ਹੀ ਇਹ ਦੀਵਾਨ ਹਾਲ ਮੰਜੀ ਸਾਹਿਬ ਬਣਿਆ। ਦੀਵਾਨ ਸਜਿਆ ਹੈ, ਸੰਗਰਾਂਦ ਦਾ ਦਿਨ ਹੈ, ਪੰਡਤ ਹੋਰੀਂ ਕਥਾ ਕਰਨ ਵਾਸਤੇ ਨਹੀਂ ਆਏ, ਸੰਗਤਾਂ ਉਡੀਕਦੀਆਂ। ਅੱਗੇ ਆਉਂਦੇ ਸਨ, ਹਰ ਮਹੀਨੇ ਕਥਾ ਸੁਣਾਉਂਦੇ ਸਨ ਤੇ ਗੁਰੂ ਕੇ ਸਿੱਖ ਫਿਰ ਵਿਚਾਰਵਾਨ ਜਿਹੜੇ ਸਨ ਤੁਲਨਾ ਕਰਿਆ ਕਰਦੇ ਸੀ ਕਿ ਪੰਡਤ ਜੀ ਵੇਦਾਂ ਦੀ ਸ਼ਾਸਤਰਾਂ ਦੀ ਆਹ ਕਥਾ ਸੁਣਾ ਕੇ ਗਏ ਨੇ, ਪਰ ਐਸ ਮੁੱਦੇ ਬਾਰੇ ਗੁਰਮਤਿ ਕੀ ਹੈ, ਗੁਰੂ ਕੀ ਸਿੱਖਿਆ ਕੀ ਹੈ। ਇਉਂ ਆਪਣੇ ਗਿਆਨ ਵਿੱਚ ਵਾਧਾ ਕਰਦੇ ਤੇ ਗੁਰਮਤਿ ਵਿੱਚ ਸਿੱਖ ਪਰਪੱਕ ਹੁੰਦੇ ਸਨ। ਅੱਜ ਜਦੋਂ ਪੰਡਤ ਹੋਰੀਂ ਕਥਾ ਕਰਨ ਨਹੀਂ, ਕਹਿਣ ਲੱਗਾ ਗੁਰੂ ਤੁਸੀਂ ਇੱਕ ਖੱਤਰੀ ਨੂੰ ਮੰਨਦੇ ਹੋ, ਗੁਰੂ ਅਰਜਨ ਦੇਵ ਜੀ ਨੂੰ, ਮੈਂ ਬ੍ਰਾਹਮਣ ਹਾਂ, ਬ੍ਰਾਹਮਣ ਉੱਚਾ ਹੁੰਦਾ ਹੈ, ਮੱਥੇ ਉਹਨਾਂ ਨੂੰ ਟੇਕਦੇ ਹੋ, ਕਥਾ ਮੇਰੇ ਕੋਲੋਂ ਸੁਣਦੇ ਹੋ, ਮੈਨੂੰ ਗੁਰੂ ਮੰਨੋ ਤੇ ਤਾਂ ਮੈਂ ਕਥਾ ਕਰਨ ਵਾਸਤੇ ਆਵਾਂਗਾ, ਨਹੀਂ ਤਾਂ ਨਹੀਂ ਆਵਾਂਗਾ। ਜਦੋਂ ਸਿੱਖਾਂ ਨੇ ਆ ਕੇ ਇਹ ਗੱਲ ਪੰਡਤ ਦੀ ਸਤਿਗੁਰਾਂ ਦੱਸੀ, ਪੰਡਤ ਜੀ ਤਾਂ ਇਉਂ ਕਹਿੰਦੇ ਨੇ। ਬਾਬਾ ਬੁੱਢਾ ਸਾਹਿਬ ਜੀ ਇਤਿਹਾਸਕ ਗੁਰਸਿੱਖ ਪਿਆਰੇ ਬੇਨਤੀ ਕਰਦੇ ਨੇ ਕਿ ਮਹਾਰਾਜ, ਜਦੋਂ ਆਪ ਜੀ ਨੇ ਸਾਰੇ ਕਰਮਾਂ ਧਰਮਾਂ ਚੋਂ ਸਾਡਾ ਖਹਿੜਾ ਪੰਡਤ ਬ੍ਰਾਹਮਣ ਤੋਂ ਛੁਡਾਇਆ ਹੈ, ਤਾਂ ਇਹ ਮਹੀਨੇ ਦਾ ਫਲਾਦੇਸ਼ ਸੁਣਨ ਵਾਸਤੇ ਵੀ ਆਪਾਂ ਪੰਡਤ ਦੇ ਮੁਹਤਾਜ ਕਾਹਤੋਂ ਰਹੀਏ? ਆਪਣੀ ਰਸਨਾ ਤੋਂ ਆਪ ਕਿਰਪਾ ਕਰਕੇ ਪਾਵਨ ਉਪਦੇਸ਼ ਦੀ ਦਾਤ ਬਖਸ਼ਿਸ਼ ਕਰੋ, ਜਿਸ ਦਾ ਆਪਾਂ ਨਿਤਨੇਮ ਕਰਿਆ ਕਰੀਏ ਤੇ ਮਹੀਨੇ ਵਾਲੇ ਦਿਨ ਜਿਸ ਦੀ ਆਪਾਂ ਕਥਾ ਕਰਿਆ ਤੇ ਸੁਣਿਆ ਕਰੀਏ, ਆਪਾਂ ਹੋਰ ਵੀ ਜ਼ਿਆਦਾ ਗੁਰਮਤਿ ਵਿੱਚ ਪਰਪੱਕ ਹੋਈਏ। ਇਤਿਹਾਸ ਦੱਸਦਾ ਹੈ ਕਿ ਸਤਿਗੁਰਾਂ ਨੇ ਬਚਨ ਕੀਤੇ ਕਿ ਗੁਰਸਿੱਖੋ, ਤੁਖਾਰੀ ਰਾਗ ਵਿੱਚ ਸਤਿਗੁਰੂ ਨਾਨਕ ਦੇਵ ਜੀ ਨੇ 12 ਮਾਹਾ ਬਾਣੀ ਉਚਾਰਨ ਕੀਤੀ ਹੈ, ਉਹ ਪੜ੍ਹਿਆ ਤੇ ਵਿਚਾਰਿਆ ਕਰੋ, ਤੁਹਾਨੂੰ ਫਲਾਦੇਸ਼ ਦੀ ਉਪਦੇਸ਼ ਦੀ ਪ੍ਰਾਪਤੀ ਹੋਇਆ ਕਰੇਗੀ। ਬਾਬਾ ਬੁੱਢਾ ਜੀ ਫਿਰ ਬੇਨਤੀ ਕਰਦੇ, ਸਤਿਗੁਰੂ ਠੀਕ ਹੈ, ਉਹ ਬਾਣੀ ਬਹੁਤ ਕਲਿਆਣਕਾਰੀ ਹੈ, ਬਾਣੀ ਤੇ ਸ਼ੰਕਾ ਨਹੀਂ। ਮਹਾਰਾਜ ਬਾਣੀ ਮਹਾਰਾਜ ਨੇ ਉਚਾਰਨ ਕੀਤੀ, ਬੜਾ ਡੂੰਘਾ ਉਪਦੇਸ਼ ਉਹਦੇ ਵਿੱਚ ਬਖਸ਼ਿਆ ਹੈ, ਗਹਿਨ ਉਪਦੇਸ਼ ਹੈ, ਗਹਿਰਾ ਹੈ, ਵਿਚਾਰ ਕਰਨੀ ਬੜਾ ਕਠਿਨ ਹੈ। ਕਲਯੁਗ ਦੇ ਲੋਕ ਥੋੜ੍ਹੀ ਬੁੱਧੀ ਵਾਲੇ ਨੇ, ਆਪ ਜੀ ਕਿਰਪਾ ਕਰੋ, ਜਰਾ ਸੁਖੈਨ ਅੱਖਰਾਂ ਦੇ ਵਿੱਚ ਕਿਰਪਾ ਕਰਕੇ ਉਪਦੇਸ਼ ਦੀ ਦਾਤ ਬਖਸ਼ਿਸ਼ ਕਰੋ। ਤਦੋਂ ਮਹਾਰਾਜ ਨੇ ਬਚਨ ਕੀਤਾ ਕਿ ਜੋ ਉਹ 12 ਮਾਹ ਪਹਿਲੇ ਪਾਤਸ਼ਾਹ ਜੀ ਦਾ ਹੈ, ਉਸੇ ਦਾ ਵਿਆਖਿਆ ਰੂਪ ਆਪਾਂ ਬਾਣੀ 12 ਮਾਹ ਉਚਾਰਨ ਕਰਦੇ ਹਾਂ। ਤਦੋਂ ਉਹ ਮੰਜੀ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਮਾਝ ਰਾਗ ਵਿੱਚ ਇਹ 12 ਮਾਹਾ ਬਾਣੀ ਸਤਿਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਉਚਾਰਨ ਕੀਤੀ ਹੈ।
ਇਹ ਜੋ 12 ਮਹੀਨੇ ਹਨ, ਚੇਤ ਤੋਂ ਲੈ ਕੇ ਫੱਗਣ ਤੱਕ, ਕਿਵੇਂ ਇਹਨਾਂ ਦੇ ਇਹ ਨਾਮ ਬਣਦੇ ਨੇ, ਕਿਵੇਂ ਬਾਕੀ ਸਾਰੀ ਪ੍ਰਕਿਰਿਆ ਚੱਲਦੀ ਹੈ ਕੁਦਰਤ ਮੁਤਾਬਕ, ਇਹ ਬੇਨਤੀ ਅਗਲਿਆਂ ਸਮਿਆਂ ਵਿੱਚ ਕੀਤੀ ਜਾਵੇਗੀ। ਆਓ ਆਪਾਂ ਹੁਣ ਇਹ ਬਾਣੀ ਦਾ ਪਾਠ ਕਰੀਏ। 14 ਪੌੜੀਆਂ ਸਤਿਗੁਰਾਂ ਨੇ ਇਸ ਪਾਵਨ ਬਾਣੀ ਦੀਆਂ ਉਚਾਰੀਆਂ ਨੇ। ਪਹਿਲੀ ਪੰਕਤੀ ਬੇਨਤੀ ਰੂਪ ਜਿਹੜੀ ਹੈ ਮੰਗਲ ਰੂਪ ਵਿੱਚ ਉਚਾਰਨ ਕੀਤੀ ਹੈ। ਅਗਲੀਆਂ 12 ਪੌੜੀਆਂ ਦੇ ਵਿੱਚ 12 ਮਹੀਨਿਆਂ ਦੇ ਨਾਵਾਂ ਨੂੰ ਪ੍ਰਮੁੱਖ ਰੱਖ ਕੇ ਮਹਾਰਾਜ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ। ਅਖੀਰਲੀ 14ਵੀਂ ਪੌੜੀ ਜਿਹੜੀ ਹੈ ਉਹ ਅਸਤੋਤਰ ਰੂਪ ਪਰਮਾਤਮਾ ਦੇ ਨਾਮ ਦੀ ਮਹਾਨਤਾ ਰੂਪ ਉਚਾਰਨ ਕੀਤੀ ਹੈ, ਕਿਉਂਕਿ ਇਹ ਬਾਣੀ ਆਪਾਂ ਹਰ 12 ਮਾਹ ਹਰ ਸੰਗਰਾਂਦ ਵਾਲੇ ਦਿਨ ਪੜ੍ਹਦੇ ਹਾਂ ਤੇ ਗੁਰਸਿੱਖ ਨਿਤਨੇਮ ਕਰਦੇ ਨੇ। ਭਾਵੇਂ ਕਿ ਇਹ ਬਾਣੀ ਤਕਰੀਬਨ ਤਕਰੀਬਨ ਸੰਗਤਾਂ ਨੂੰ ਕੰਠ ਹੁੰਦੀ ਹੈ, ਤੇ ਜਿਹੜੀ ਬਾਣੀ ਸਾਨੂੰ ਕੰਠ ਹੋਵੇ ਸੰਥਿਆ ਕਰਨ ਵੇਲੇ ਉਹਦੇ ਤੇ ਸਗੋਂ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਕਈ ਵਾਰ ਗਲਤ ਉਚਾਰਨ ਸਾਡੇ ਪੱਕ ਗਏ ਹੁੰਦੇ ਨੇ, ਸਾਡੇ ਜ਼ਿਹਨ ਵਿੱਚ ਵਸੇ ਹੁੰਦੇ ਨੇ, ਸਾਡੀ ਜ਼ੁਬਾਨ ਤੇ ਚੜ੍ਹੇ ਹੋਏ ਹੁੰਦੇ ਨੇ। ਇਸ ਲਈ ਜੋ ਸਹੀ ਉਚਾਰਨ ਤੇ ਸਹੀ ਵਿਸਰਾਮ ਨੇ ਉਹਨਾਂ ਵੱਲ ਖਿਆਲ ਦੇਣ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਮਨ ਚਿਤ ਬਿਰਤੀਆਂ ਗੁਰਚਰਨਾਂ ਵਿੱਚ ਜੋੜੀਏ ਤੇ ਪਾਵਨ ਬਾਣੀ ਦਾ ਪਾਠ ਸਰਵਣ ਕਰੀਏ ਜੀ।